Art and craft ਵਾਲਿਆਂ ਪਾਪ ਕੀ ਕਰਿਆ, ਹੋ ਇੱਕ ਵੀ ਪੋਸਟ ਕੱਢੀ ਨਾ ਪਿਆ ਜਮਾਂ ਹੀ ਸਰਿਆ। ਹੋ ਇੱਕ ਵੀ ਪੋਸਟ ਕੱਢੀ ਨਾ ਪਿਆ ਜਮਾਂ ਹੀ ਸਰਿਆ। ਕਰੀ ਬੈਠੇ ਡਿਪਲੋਮਾ, ਕਰੀ ਬੈਠੇ ਡਿਪਲੋਮਾ, ਸੁਣ ਸੁਣ ਅੱਕੇ ਪਿਆ ਲਾਰੇ। ਹੋ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਹੋ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਹੋ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਸਾਡੇ ਨਾਲ ਸਾਜ਼ਿਸ਼ਾਂ ਹੋਈਆਂ, ਧੋਖੇ ਤੇ ਧੋਖਾ। ਜ਼ਿੰਦਗੀ ਦੇ ਅਹਿਮ ਵਿਸ਼ੇ ਨੂੰ ਸਮਝ ਰੱਖਿਆ ਥੋਥਾ। ਜ਼ਿੰਦਗੀ ਦੇ ਅਹਿਮ ਵਿਸ਼ੇ ਨੂੰ ਸਮਝ ਰੱਖਿਆ ਥੋਥਾ। ਸਰਬ ਪੱਖੀ ਵਿਕਾਸ ਲਈ, ਸਰਬ ਪੱਖੀ ਵਿਕਾਸ ਲਈ ਬੱਚਿਆਂ ਨੂੰ ਵਿਸ਼ਾ ਪੁਕਾਰੇ। 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਹੋ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਹੋ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। 250 ਪੋਸਟਾਂ ਕੱਢੀਆਂ, ਉਹ ਵੀ ਅੱਧ ਵਿਚਾਲੇ ਫਸੀਆਂ। ਉਹ ਰੂਲ ਵੀ ਗਲਤ ਬਣਾਤੇ, ਯੋਗਤਾਵਾਂ ਵੀ ਕਸੀਆਂ। ਰੂਲ ਵੀ ਗਲਤ ਬਣਾਤੇ, ਯੋਗਤਾਵਾਂ ਵੀ ਕਸੀਆਂ। ਉਹ ਕਿਹਦੀ ਗਲਤੀ ਕਹੀਏ, ਕਿਹਦੀ ਗਲਤੀ ਕਹੀਏ, ਕਿਸ ਨੂੰ ਕਹੀਏ ਮਾੜੇ। 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਉਹ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਹੋ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਹੋ PSTET ਵੀ ਲਾਗੂ, ਹੋ PSTET ਵੀ ਲਾਗੂ, ਉਹ ਤਾਂ ਕਰਾਂਗੇ ਪਾਸ। ਉਹ 10th plus diploma ਆਉਣਾ ਸਭ ਨੂੰ ਰਾਸ। ਹੋ ਮਿਲੇ ਸਭ ਨੂੰ ਮੌਕਾ, ਮਿਲੇ ਸਭ ਨੂੰ ਮੌਕਾ, ਹੱਕ ਨਾ ਕੋਈ ਕਿਸੇ ਦਾ ਮਾਰੇ। ਹੋ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਹੋ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਹੋ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਅਸੀਂ ਇਸ ਦੇਸ਼ ਦੇ ਵਾਸੀ, ਸਾਡੀ ਮੰਗ ਵੀ ਜਾਇਜ਼ ਆ। ਹੋ 12 ਸਾਲਾਂ ਤੋਂ ਹੁੰਦਾ ਆਇਆ ਸਾਡੇ ਨਾਲ ਨਜਾਇਜ਼ ਆ। ਹੋ ਪ੍ਰਗਟ ਹੁਣ ਕੁਝ ਐਸਾ ਕਰਨਾ ਕਿ ਬੇਰੁਜ਼ਗਾਰੀ ਹਾਰੇ। ਹੋ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਹੋ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ। ਹੋ 12 ਸਾਲਾਂ ਤੋਂ ਲਮਕਦੇ, ਸਾਡੀ ਸੁਣੀ ਨਾ ਗਈ ਸਰਕਾਰੇ।
ਜ਼ਿੰਦਗੀ ਨਾ ਰਹਿਣੀ ਕੰਮ ਦੀ ਹੁਣ ਧਰਨੇ ਯਾਰੀ, ਘਰੇ ਬੈਠਿਆਂ ਦੀ ਯਾਰੋ ਆਉਣੀ ਕਦੇ ਨਾ ਵਾਰੀ, ਘਰੇ ਬੈਠਿਆਂ ਦੀ ਯਾਰੋ ਆਉਣੀ ਕਦੇ ਨਾ ਵਾਰੀ। ਰਾਕੇਸ਼ ਦੇ ਨਾਲ ਜੁੜ ਕੇ, ਰਾਕੇਸ਼ ਦੇ ਨਾਲ ਜੁੜ ਕੇ ਹੱਕਾਂ ਲਈ ਹੋ ਜੋ ਇਕੱਠੇ ਸਾਰੇ। ਹੋ 12 ਸਾਲਾਂ ਤੋਂ ਲਮਕਦੇ ਸਾਡੀ ਸੁਣੀ ਨਾ ਗਈ ਸਰਕਾਰੇ। ਹੋ 12 ਸਾਲਾਂ ਤੋਂ ਲਮਕਦੇ ਸਾਡੀ ਸੁਣੀ ਨਾ ਗਈ ਸਰਕਾਰੇ। ਹੋ 12 ਸਾਲਾਂ ਤੋਂ ਲਮਕਦੇ ਸਾਡੀ ਸੁਣੀ ਨਾ ਗਈ ਸਰਕਾਰੇ।
ਬੋਲੇ ਸੋ ਨਿਹਾਲ।